ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਬੈੜ ਦਿਖਾਉਣੀ ਹੈ, ਘਰੇਲੂ ਬੈੜ ਆ, ਇਹ ਸੂਣ ਨੂੰ ਹਾਜ਼ਰ ਆ। ਰੇਟ ਡਿਟੇਲ ਆਪਾਂ ਵੀਰ ਤੋਂ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲਬਾਤ। ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਮੇਰਾ ਅਮਰਪਾਲ, ਪਿੰਡ ਨੰਗਲ ਆ ਜੀ।
ਪਿੰਡ ਨੰਗਲ, ਜ਼ਿਲ੍ਹਾ ਪੈ ਗਿਆ ਆਪਾਂ ਨੂੰ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਹਨਾ, ਤੇ ਤਖਤਪੁਰਾ ਨਜ਼ਦੀਕ ਆ ਕਿ ਇਧਰ ਬੋਡੇ ਨਜ਼ਦੀਕ ਆ?
ਜ਼ਿਲ੍ਹਾ ਮੋਗਾ ਪੈ ਗਿਆ ਜੀ। ਤਹਿਸੀਲ ਨਿਹਾਲ ਸਿੰਘ ਵਾਲਾ, ਹਾਂਜੀ। ਆ ਇੱਧਰ ਬੌਡੇ ਨੇੜੇ ਆ ਗਏ, ਹਾਂਜੀ ਵੀਰੇ।
ਤੇ ਮੋਬਾਈਲ ਨੰਬਰ ਬਾਈ ਆਪਣਾ?
ਮੋਬਾਈਲ ਨੰਬਰ ਮੇਰਾ ਅੱਠ ਛੇ ਨੌਂ ਨੌਂ ਚਾਰ ਜ਼ੀਰੋ ਸੱਤ ਇੱਕ ਚਾਰ ਤਿੰਨ।
ਜੀ ਜੀ। ਤੇ ਜਿਹੜੇ ਆਪਾਂ ਬੈੜ ਦੇਖ ਰਹੇ ਆ ਬਾਈ ਜੀ, ਕਿਹੜਾ ਸੂਆ ਸੂਰੀ ਹੈ ਇਹ?
ਬੈੜ ਵੀਰੇ ਦੂਜਾ ਸੂਆ ਸੂੰਦੀ ਪਈ ਆ।
ਅੱਛਾ, ਦੂਜਾ ਸੂਆ ਸੂਰੀ ਆ। ਜਿਹਦੇ ਸੂਣ ਚ ਦਿਨ ਕਿੰਨੇ ਕੁ ਬਾਕੀ ਆ?
ਦਸ ਕੁ ਦਿਨ ਪਏ ਆ ਵੀਰੇ ਹਜੇ।
ਅੱਛਾ, ਦਸ ਕੁ ਦਿਨ ਇਹਦੇ ਸੂਣ ਚ ਬਾਕੀ ਆ।
ਹਾਂ ਵੀਰੇ।
ਤੇ ਦੁੱਧ ਪਿਛਲੀ ਵਾਰ ਕਿੰਨਾ ਕਰਿਆ ਹੈ ਇਹਦਾ?
ਪਿਛਲੀ ਵਾਰ ਵੀਰੇ ਸੀਗਾ ਪੰਦਰਾਂ ਸੋਲਾਂ ਕਿਲੋ।
ਅੱਛਾ, ਪਿਛਲੇ ਸੂਏ ਨੇ ਆਪਣੇ ਕੋਲ ਦੁੱਧ ਪਾਇਆ ਪੰਦਰਾਂ ਕਿਲੋ।
ਹਾਂ ਹਾਂ ਵੀਰੇ, ਘਰ ਦੀ ਬੈੜ ਆਪਣੀ।
ਤੇ ਅੱਜ ਨੈਟ ਕਿੰਨੇ ਦਿਨ ਬਾਕੀ ਆ ਸੂਣ ਚ?
ਅੱਜ ਹੈਗੇ ਬਸ ਦਸ ਕੁ ਦਿਨ ਦੀ ਕੱਚੀ ਆ ਵੀਰੇ।
ਅੱਛਾ, ਦਸ ਦਿਨ ਸੂਣ ਚ ਬਾਕੀ। ਤੇ ਸੀਮਨ ਵਗੈਰਾ ਵਧੀਆ ਚੰਗਾ ਲੱਗਿਆ ਵਾ?
ਹਾਂ, ਸੀਮਨ ਚੰਗਾ ਲਵਾਇਆ ਵਾ ਵੀਰੇ।
ਠੀਕ, ਅੰਦਾਜ਼ਾ ਐਤਕੀ ਦੁੱਧ ਕਿੰਨਾ ਕੁ ਦੇ ਦੂਗੀ ਇਹ?
ਐਤਕੀ ਬਾ ਵੀਹ ਬਾਈ ਕਿਲੋ ਵੀਰੇ।
ਅੱਛਾ, ਕਹਿੰਦਾ ਬਾ ਵੀਹ ਕਿਲੋ ਤਾਂ ਮੰਨ ਕੇ ਪਰਚੇਸ ਕਰ ਲੇ ਬੰਦਾ, ਐਵੇਂ ਬਕਾਇ ਨੂੰ ਪੱਚੀ ਸਤਾਈ ਹਵਾ ਨੂੰ ਕੱਢਣੇ ਉਹ ਵੀ ਕੋਈ ਫਾਇਦਾ ਨਹੀਂ
ਹਾਂ ਹਾਂ ਹਾਂ, ਵੀਹ ਕੁ ਕਿਲੋ ਮੰਨ ਕੇ ਲੈ ਜਾ ਆਪਣੇ ਤੋਂ ਕੋਈ ਨਾ ਨਾ ਨਾ, ਨਹੀਂ ਨਹੀਂ, ਠੰਡੀ ਸੀਲ ਆ ਵੀਰੇ, ਕੋਈ ਚੱਕਰ ਹੀ ਨਹੀਂਗਾ।
ਜੀ। ਰੇਟ ਇਹਦਾ ਕੀ ਰਹੂਗਾ?
ਰੇਟ ਜਾਇਜ਼ ਜਿਹਾ ਕਰ ਲਾਂਗੇ, ਕੋਈ ਗੱਲ ਨਹੀਂ ਵੀਰੇ।
ਜੈ ਜੀ ਹੋਊਗਾ ਜਮਾ ਤੋਰੀ ਬਾਹਰ ਨੂੰ।
ਹਾਂ, ਜਾਇਜ਼ ਹੋਊ।
ਵੀਰੋ ਕੱਦ ਕਾਠ ਵਗੈਰਾ ਤੁਸੀਂ ਬੈਠ ਦਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ। ਤੇ ਰੇਟ ਵੀਰ ਕਹਿੰਦਾ ਬਿਲਕੁਲ ਵਾਜਬ ਹੀ ਹੋਊਗਾ ਰੇਟ ਜਮਾ, ਕਿਉਂਕਿ ਦਸ ਦਿਨ ਦੀ ਬੈੜ ਹਜੇ ਕੱਚੀ ਆ, ਤਾਂ ਕਰਕੇ ਵੀ ਇਹਨੇ ਰੇਟ ਨਹੀਂ ਕਿਤੇ ਕਿ ਯਾਰ ਵੇਚਣ ਵਾਲਾ ਬੰਦਾ ਲੈ ਜਾਂਦਾ ਹਨਾ। ਤੇ ਬਾਕੀ ਵਜਨ ਵਜੂਦ ਬੈੜ ਦੇ ਵਿੱਚ ਬਹੁਤ ਆ, ਵੀਹ ਕਿਲੋ ਦੁੱਧ ਮੰਨ ਕੇ ਇਹਨੂੰ ਪਰਚੇਸ ਕਰ ਲਿਓ। ਤੇ ਬਾਕੀ ਵੀਰੇ ਆਹ ਜਿਵੇਂ ਮਰਜ਼ੀ ਹੱਥ ਵਾਲਾ ਫਿਰ ਜੋ ਠੰਡੀ ਆ ਪੂਰੀ ਹਨਾ
ਹਾਂ ਹਾਂ ਵੀਰੇ, ਠੰਡੀ ਆ ਜਮਾ, ਕੋਈ ਚੱਕਰ ਹੀ ਨਹੀਂ ਗਾ, ਜਿਵੇਂ ਮਰਜ਼ੀ ਹੱਥ ਪੱਲਾ ਕਰੀ ਜਾ।
ਜੀ। ਸੋ ਵੀਰੋ ਠੰਡੀ ਸੀਲ ਪੂਰੀ ਓਕੇ ਆ, ਕਿਸੇ ਪਾਸਿਓਂ ਹੱਥ ਧਰਾ ਨਹੀਂ। ਸੋ ਸਿੰਗ ਮੂੰਹ ਮੱਥਾ ਤੁਸੀਂ ਦੇਖ ਸਕਦੇ ਹੋ, ਵਧੀਆ ਸਾਫ ਸੁਥਰੀ ਕ੍ਰਾਸ ਪਾਣ ਦੇ ਵਿੱਚ ਬੈੜ ਆ ਗਈ, ਦੂਜਾ ਸੂਆ ਸੂਰੀ ਆ, ਵੀਹ ਕਿਲੋ ਦੁੱਧ ਮੰਨ ਕੇ ਇਹਨੂੰ ਪਰਚੇਸ ਕਰ ਲਿਓ। ਤੇ ਰੇਟ ਇਹਦਾ ਫੋਨ ਤੇ ਹੋਊਗਾ। ਪਿੰਡ ਨੰਗਲ, ਜ਼ਿਲ੍ਹਾ ਪੈ ਗਿਆ ਇਹਨੂੰ ਆਪਣਾ ਮੋਗਾ। ਸੋ ਥਾਂ ਦੇਖ ਸਕਦੇ ਹੋ, ਨਿਹਾਲ ਸਿੰਘ ਵਾਲਾ ਏਰੀਆ ਹੈਗਾ। ਤੇ ਨੰਬਰ ਬੋਲ ਜੀ ਬਾਈ ਦੁਬਾਰੇ ਆਪਣਾ ਇੱਕ ਵਾਰੀ।
ਛਿਆਸੀ ਨੌ ਚੁਰਾਨਵੇਂ ਜ਼ੀਰੋ ਇਕਹੱਤਰ ਤਰਤਾਲੀ ਵੀਰੇ।
ਛਿਆਸੀ ਨੌ ਚੁਰਾਨਵੇਂ ਜ਼ੀਰੋ ਇਕਹੱਤਰ ਸੋ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।
ਤਰਤਾਲੀ।
ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਨਾਲ।